ਸਵਾਗਤ ਹੈ ਦੋਸਤੋ ਸਾਡੇ YouTube channel ਤੇ। ਭਾਈ ਮਨਪ੍ਰੀਤ ਸਿੰਘ ਖ਼ਾਲਸਾ ਵੱਲੋਂ ਜੇ ਕੋਈ ਇੱਕ ਮੁਹਿੰਮ ਵਿੱਢੀ ਗਈ ਹੈ ਪਿਛਲੇ ਮਹੀਨਿਆਂ ਤੋਂ ਪੰਜਾਬ ਬਚਾਓ ਪਖੰਡ ਭਜਾਓ ਦੇ ਤਹਿਤ, ਜੋ ਕਿ ਪਖੰਡ ਨੂੰ ਨੱਥ ਪਾਉਣ ਲਈ ਬਾਬਾ ਜੀ ਨੇ ਜੋ ਕਿ ਕਈਆਂ ਦੇ ਜਿਹੜੇ ਚਿਹਰੇ ਤੋਂ ਜਿਹੜੇ ਨਕਾਬ ਲਾਹੇ ਆ, ਜਿੱਦਾਂ ਕਿਤੇ ਮਤਲਬ ਜੋ ਵੀ ਚੇਲੇ ਜਿਹੜੇ ਪਖੰਡੀ ਸਾਧੂ ਲੋਕਾਂ ਨਾਲ ਜੋ ਠੱਗੀ ਠੋਰੀ ਦਾ ਕੰਮ ਕਰਦੇ ਸੀ, ਉਹਨਾਂ ਨੇ ਬਾਬਾ ਨੂੰ ਜਿਹੜੇ ਨੱਥ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਪਰ ਬਾਬਾ ਜੀ ਇਸ ਵਿੱਚ ਕਾਫੀ ਜਿਹੜਾ ਵਿਰੋਧ ਵੀ ਕੀਤਾ। ਪਰ ਹੁਣ ਬਾਬਾ ਜੀ ਨੇ ਵੀਡੀਓ ਪਾ ਕੇ ਕੁਲਾਰਾਂ ਵਾਲਾ ਜਿਹੜਾ ਹੈਗਾ ਜਿਹੜਾ ਸਾਧ, ਉਸ ਦੇ ਜਿਹੜੇ ਖਿਲਾਫ ਕਾਰਵਾਈ ਦੀ ਜਿਹੜੀ ਮੰਗ ਕੀਤੀ ਆ। ਜੇ ਪ੍ਰਸ਼ਾਸਨ ਨੇ ਮਤਲਬ ਸਾਡਾ ਹੱਲ ਨਾ ਕੱਢਾ ਤਾਂ ਬਾਬਾ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਵੱਲੋਂ ਜੋ ਕਿ ਜਿਹੜੇ ਸੜਕਾਂ ਜਾਮ ਕੀਤੀਆਂ ਜਾਣਗੀਆਂ, ਧਰਨਾ ਲਗਾਇਆ ਜਾਊਗਾ। ਅਤੇ ਬਾਬਾ ਜੀ ਨੇ ਵੀਡੀਓ ਪਾ ਕੇ ਵੀ ਇਸ ਦਾ ਜਿਹੜਾ ਮਤਲਬ ਪ੍ਰਸ਼ਾਸਨ ਨੂੰ ਜਿਹੜੀ ਇੱਕ ਚੇਤਾਵਨੀ ਨੂੰ ਚੇਤਾਵਨੀ ਦਿੱਤੀ ਹੈ। ਅਤੇ ਦੇਖਦੇ ਹਾਂ ਬਾਬਾ ਜੀ ਨੇ ਇਸ ਵੀਡੀਓ ਵਿੱਚ ਕੀ ਕਿਹਾ।
ਕੀ ਫਤਿਹ। ਸੋ ਪਿਛਲੇ ਦਿਨੀ ਜੋ ਪਾਲਾ ਕਲਾਰਾਂ ਵਾਲਾ, ਪਾਲਾ ਰੇਤਗੜ੍ਹ ਵਾਲਾ ਵੱਜਦਾ ਹੈ, ਸੋ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਜਿਹੜੀ ਸਟੈਪ ਬਾਈ ਸਟੈਪ ਸਾਰੀ ਟੀਮ ਜਿਹੜੀ ਵਰਕ ਕਰ ਰਹੀ ਹੈ, ਉਹਦੇ ਵਿੱਚ ਜਿਵੇਂ ਸ਼ਿਵਨਾਥ ਮੋਗੇ ਵਾਲਾ ਤੇ ਪਾਲਾ ਕਲਾਰਾਂ ਵਾਲਾ ਜਿਹੜਾ ਰੇਤਗੜ੍ਹ ਵਿੱਚ ਡੇਰਾ ਬਣਾ ਕੇ ਬੈਠਾ ਹੈ, ਸੋ ਇਹਨਾਂ ਨਾਲ ਸਵਾਲ ਜਵਾਬ ਕਰਨੇ ਸੀ ਸ਼ਾਂਤੀਪੂਰਵਕ। ਸ਼ਿਵਨਾਥ ਦੇ ਨਾਲ ਮਾਨਯੋਗ ਮੋਗਾ ਪ੍ਰਸ਼ਾਸਨ ਉੱਥੇ ਬਹਿ ਕੇ ਇਹਨੇ ਕਹਿ ਦਿੱਤਾ ਸੀ ਵੀ ਮੈਂ ਆਪਣੇ ਪਖੰਡ ਨੂੰ ਆਪਣੇ ਧਰਮ ਦੀ ਆੜ ਦੇ ਵਿੱਚ ਬਣਾਏ ਹੋਏ ਅੱਡੇ ਤੋਂ ਬੰਦ ਕਰੂੰਗਾ, ਜਿਵੇਂ ਕਿ ਇੱਕ ਖਿੰਡ ਦੇ ਵਿੱਚ ਹੀ ਲੋਕਾਂ ਦੇ ਵੱਡੇ ਵੱਡੇ ਬਿਮਾਰੀਆਂ ਦੇ ਇਹ ਇਲਾਜ ਕਰ ਦਿੰਦਾ ਹੈ। ਪਿਛਲੇ ਦਿਨੀ ਬਹੁਤ ਵੀਡੀਓਜ਼ ਵਾਇਰਲ ਹੋਈਆਂ, ਜੋ ਕਿ ਇੱਕ ਬੀਬੀ ਨੂੰ ਆਕਸੀਜਨ ਲੱਗੀ ਹੈ, ਇਹ ਆਕਸੀਜਨ ਲਾਹ ਕੇ ਕਹਿੰਦਾ ਮੈਂ ਤੈਨੂੰ ਤੋਰ ਦੂੰ, ਪਰ ਉਹਦੀ ਹਾਲਤ ਜਿਹੜੀ ਗੰਭੀਰ ਹੋ ਜਾਂਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੋਗੇ ਵਾਲਾ ਸ਼ਿਵਮ ਇਹਦੇ ਖਿਲਾਫ ਵੀ ਵੱਡੀ ਕਾਰਵਾਈ ਦੀ ਮੰਗ ਕਰਦੇ ਹਾਂ, ਕਾਰਵਾਈ ਕਰਾਵਾਂਗੇ। ਔਰ ਜੋ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਇਹਨੇ ਬਣਾਇਆ ਹੋਇਆ, ਦੁਕਾਨਦਾਰੀ ਬਣਾਈ ਹੈ, ਸੋ ਇਹ ਬੰਦ ਕਰਾਵਾਂਗੇ। ਸੋ ਇੱਕ ਬੇਨਤੀ ਮੈਂ ਇੱਥੇ ਕਰ ਦੇਵਾਂ ਵੀ ਸਾਰੇ ਦੁਕਾਨਦਾਰੀਆਂ ਨਹੀਂ ਹੁੰਦੀਆਂ, ਸਾਰੇ ਧਰਮ ਦੀ ਆੜ 'ਚ ਪਖੰਡ ਦੇ ਅੱਡੇ ਨਹੀਂ ਹੁੰਦੇ। ਬਹੁਤ ਸਾਰੇ ਮਹਾਂਪੁਰਖ ਵੀ ਨੇ, ਰੱਬ ਵਰਗੀਆਂ ਰੂਹਾਂ, ਸਾਧੂ ਸੰਤ ਵੀ ਨੇ, ਜਿਹੜੇ ਰੱਬ ਦੀ ਬਖਸ਼ਿਸ਼ ਨਾਲ, ਅਕਾਲ ਪੁਰਖ ਦੀ ਬਖਸ਼ਿਸ਼ ਨਾਲ, ਉਹ ਪੀਰਾਂ ਫਕੀਰਾਂ ਦੇਵੀ ਦੇਵਤਿਆਂ ਦੀ ਬਖਸ਼ਿਸ਼ ਨਾਲ ਸਿੱਖ ਸੰਗਤ ਦਾ ਭਲਾ, ਲੋਕਾਂ ਦਾ ਭਲਾ ਵੀ ਕਰਦੇ ਨੇ ਔਰ ਦੁਆ ਵੀ ਕਰਦੇ ਨੇ। ਸੋ ਨਾਲ ਹੀ ਪਾਲਾ ਕਲਾਰਾਂ ਵਾਲਾ ਜੋ ਰੇਤਗੜ੍ਹ ਵਿੱਚ ਅੱਡਾ ਜਮਾ ਕੇ ਬੈਠਾ ਹੋਇਆ, ਇਹਦੇ ਨਾਲ ਇੱਕ ਟੇਬਲ ਤੇ ਬਹਿ ਕੇ ਜਿਹੜਾ ਸਵਾਲ ਜਵਾਬ ਕਰਨੇ ਸੀ। ਮੈਂ ਇਸ ਵੀਰ ਨੂੰ ਫਿਰ ਬੇਨਤੀ ਕਰਾਂ ਵੇਖ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਅਸੀਂ ਕਿਸੇ ਨੂੰ ਆਪਣਾ ਵੈਰੀ ਨਹੀਂ ਸਮਝਦੇ, ਨਾ ਕਿਸੇ ਨੂੰ ਆਪਣਾ ਦੁਸ਼ਮਣ ਸਮਝਦੇ ਹਾਂ। ਸਾਰੇ ਸਾਡੇ ਇੱਕ ਨੇ। ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਸਾਡੀ ਜਿਹੜੀ ਲੜਾਈ ਹੈ, ਇਹ ਹੈ ਪਖੰਡ ਦੇ ਖਿਲਾਫ। ਵੇਖੋ, ਤੇਰੇ ਪੈਰ ਤੋਂ ਲੈ ਕੇ ਤੇਰੇ ਸਿਰ ਦੇ ਵਾਲ ਤੱਕ ਤੇਰੀ ਨਿੱਜੀ ਜ਼ਿੰਦਗੀ ਬਾਰੇ ਕੋਈ ਸਵਾਲ ਜਵਾਬ ਨਹੀਂ ਹੋਊਗਾ। ਇੱਦਾਂ ਹੀ ਸ਼ਿਵਮਨਾਥ ਨੂੰ ਬੇਨਤੀ ਹੈ। ਸੋ ਸਾਡੇ ਜਿਹੜੇ ਜਵਾਬ ਸਵਾਲ ਹੋਣਗੇ, ਜੋ ਤੁਸੀਂ ਆਪਣੀ ਗੱਦੀ ਤੇ ਕਰਦੇ ਹੋ, ਲੋਕਾਂ ਦੇ ਭੂਤ ਪ੍ਰੇਤ ਕੱਢਦੇ ਹੋ, ਲੋਕਾਂ ਦੇ ਢਾਲੇ ਟੱਪੇ ਲਵਾ ਕੇ ਲੋਕਾਂ ਤੋਂ ਪੁੱਠੇ ਸਿੱਧੇ ਕੰਮ ਕਰਾਉਣੇ ਹੋ, ਤੋ ਲੋਕਾਂ ਨੂੰ ਗੱਦੀਆਂ ਚੁਕਵਾਉਣੇ ਹੋ, ਧਰਮ ਦੀ ਆੜ 'ਚ ਉਹਨਾਂ ਤੋਂ ਲੱਖਾਂ ਰੁਪਈਆ ਜਿਹੜਾ ਲਿਆ ਜਾਂਦਾ ਹੈ। ਸੋ ਉਹਨਾਂ ਨੂੰ ਕਹਿੰਦੇ ਤੁਹਾਡੇ ਘਰ ਜਗ੍ਹਾ ਨਿਕਲਦੀ ਹੈ, ਤੁਹਾਡੇ ਘਰ ਬਾਬਾ ਹੈ, ਤੁਹਾਡੇ ਘਰ ਤੁਹਾਡਾ ਵੱਡਾ ਕੋਈ ਪੁਰਖ ਹੈ ਜਾਂ ਕੋਈ ਭੂਤ ਪ੍ਰੇਤ ਹੈ। ਇੱਦਾਂ ਦੇ ਡਰਾਵੇ ਦੇ ਕੇ ਮਾਨਸਿਕ ਤੌਰ ਤੇ ਤੁਸੀਂ ਲੋਕਾਂ ਨੂੰ ਰੋਗੀ ਬਣਾ ਰਹੇ ਹੋ, ਪਰੇਸ਼ਾਨ ਕਰ ਰਹੇ ਹੋ। ਉਹਦੇ ਸੰਬੰਧੀ ਜਿਹੜੇ ਸਵਾਲ ਜਵਾਬ ਸੀਗੇ, ਇੱਕ ਉਡਾਰੀ ਚੈਨਲ ਤੋਂ ਵੀਰ ਹੈ, ਉਹ ਵੀ ਪਾਲਾ ਕਲਾਰਾਂ ਵਾਲਾ ਜਿਹੜਾ ਇਹਦੇ ਕੋਲੇ ਗਏ ਸੀ, ਪਰ ਇਹਨੇ ਉੱਥੇ ਇੱਕ ਜਿਹੜੀ ਬਾਈਟ ਕਰਨ ਵਾਸਤੇ ਔਰ ਇਹਨੇ ਸਾਫ਼ ਜਵਾਬ ਕਰ ਦਿੱਤਾ, ਮਨਾ ਕਰਤਾ। ਸੋ ਪਾਲਾ ਕਲਾਰਾਂ ਵਾਲਾ, ਸ਼ਿਵਮਨਾਥ, ਦੋਨਾਂ ਨੂੰ ਬੇਨਤੀ ਹੈ, ਤੁਸੀਂ ਆਪਣੀਆਂ ਦੁਕਾਨਦਾਰੀਆਂ ਬੰਦ ਕਰੋ, ਠੀਕ ਹੈ। ਸੇਵਾ ਕਰਨ ਤੋਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਹਰ ਇੱਕ ਨੂੰ ਸੇਵਾ ਕਰਨ ਦਾ ਅਧਿਕਾਰ ਹੈ। ਆਪਦੀਆਂ ਕੜਾਹੀਆਂ ਪਾ ਲਓ, ਆਪਦੀ ਸੇਵਾ ਕਰ ਲਓ, ਆਪਦੀ ਅਗਰਬੱਤੀ ਧੂਪ ਕਰ ਲਓ, ਪਰ ਲੋਕਾਂ ਨੂੰ ਅੰਧ ਵਿਸ਼ਵਾਸ ਵਿੱਚ ਪਾਉਣਾ, ਕਰਮਕਾਂਡ 'ਚ ਪਾਉਣਾ, ਲੋਕਾਂ ਨੂੰ ਲੁੱਟਣਾ ਬੰਦ ਕਰ ਦਿਓ, ਠੀਕ ਹੈ। ਆਉਣ ਵਾਲੇ ਸਮੇਂ ਵਿੱਚ ਜਿਹੜਾ ਪਾਲਾ ਰੇਤਗੜ੍ਹ ਵਾਲਾ ਕਲਾਰਾਂ ਵਾਲਾ ਵੀਰ ਹੈ, ਉਹਦੇ ਨਾਲ ਅਸੀਂ ਸਵਾਲ ਜਵਾਬ ਕਰਾਂਗੇ। ਸਮਾਣੇ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ, ਮੈਂ ਜਾਣਾ ਸੀ, ਸੋ ਮੇਰੇ ਜਾਣ ਤੋਂ ਪਹਿਲਾਂ ਹੀ ਪਾਲਾ ਕਲਾਰਾਂ ਵਾਲਾ ਇਹਨੇ ਸਮਾਣੇ ਦੇ ਐਸਐਚਓ ਨੂੰ ਦਰਖਾਸਤ ਦੇ ਦਿੱਤੀ, ਜਿਹਦੇ ਵਿੱਚ ਇਹਨੇ ਬਹੁਤ ਅੱਠ ਅੱਠ ਮਤਲਬ ਪਹਿਰੇ ਲਿਖਵਾਏ। ਇੱਕ ਇੱਕ ਪਹਿਰੇ ਦੇ ਵਿੱਚ ਇਹਨੇ ਨਿਰਾ ਝੂਠ ਜਿਹੜਾ ਲਿਖਵਾਇਆ ਵੀ ਭਾਈ ਮਨਪ੍ਰੀਤ ਸਿੰਘ ਇੱਦਾਂ ਮੇਰੇ ਦਰਬਾਰ ਤੇ ਅਟੈਕ, ਮੇਰੇ ਪਰਿਵਾਰ ਨੂੰ ਮਰਵਾ ਸਕਦਾ ਹੈ, ਹਨਾ, ਇੱਦਾਂ ਦੀਆਂ ਗੱਲਾਂ। ਤੁਸੀਂ ਤਾਂ ਮਰਿਆਂ ਨੂੰ ਜਿਉਂਦਿਆਂ ਕਰਦੇ ਹੋ, ਤੁਸੀਂ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਤੋਂ ਕਦੋਂ ਡਰਨ ਲੱਗ ਗਏ? ਬਾਬਾ ਸ਼ੌਕੀ ਸ਼ਾਹ ਜੀ ਦੇ ਖਿਲਾਫ ਇਹਨੇ ਲਿਖਵਾਇਆ। ਸੋ ਅਸੀਂ ਦਰਖਾਸਤ ਦੇ ਅਧੀਨ ਐਸਐਚਓ ਨੇ ਬੁਲਾਇਆ ਸੀ, ਬਾਬਾ ਸ਼ੌਕੀ ਸ਼ਾਹ ਗਏ, ਮੈਂ ਵੀ ਜਾ ਆਇਆ, ਪਰ ਅਸੀਂ ਕਿਹਾ ਵੀ ਮਦਈ ਕਿਉਂ ਨਹੀਂ ਆਇਆ ਜਿਹਨੇ ਦਰਖਾਸਤ ਦਿੱਤੀ ਹੈ। ਪਰ ਮੈਂ ਆਪਣੀ ਸਟੇਟਮੈਂਟ, ਐਸਐਚਓ ਨੇ ਕਿਹਾ ਸਟੇਟਮੈਂਟ ਲਿਖ ਕੇ ਦੇ ਦਿਓ। ਸਟੇਟਮੈਂਟ ਮੈਂ ਲਿਖ ਕੇ ਦੇ ਆਇਆ ਸੀ ਔਰ ਉਹਦੇ ਵਿੱਚ ਲਿਖਿਆ ਸੀ ਵੀ ਦੋਵਾਂ ਧਿਰਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਿਆ ਜਾਵੇ ਵੀ ਕਿਹਨੇ ਜਿਹੜਾ ਹੈਗਾ ਝੂਠੇ ਤੁਸੀਂ ਬਿਆਨ ਦਰਜ ਕਰਾ ਰਹੇ ਹੋ ਦਰਖਾਸਤ ਲਿਖਾ ਕੇ ਨਾ ਸਾਨੂੰ ਇੰਨੀ ਦੂਰ ਤੋਂ ਬੁਲਾਇਆ। ਸੋ ਜੇ ਅਸੀਂ ਆਏ ਸੀ, ਤੂੰ ਸਾਹਮਣੇ ਬਹਿ ਕੇ ਸਾਡੇ ਨਾਲ ਗੱਲਬਾਤ ਕਰ ਸਕਦਾ ਸੀ, ਹਨਾ। ਸੋ ਇਸ ਤਰੀਕੇ ਨਾਲ ਅਸੀਂ ਲਿਖਿਆ ਸੀ ਵੀ ਸਾਨੂੰ ਬਿਠਾਇਆ ਜਾਵੇ ਔਰ ਸਮਾਣੇ ਦੇ ਐਸਐਚਓ ਨੂੰ ਬੇਨਤੀ ਹੈ, ਜੇ ਤੂੰ ਨਹੀਂ ਬਿਠਾਉਂਦਾ, ਆਉਣ ਵਾਲੇ ਦਿਨਾਂ ਵਿੱਚ ਅਸੀਂ ਆਪਣੀ ਆਪਣਾ ਜੁੱਲੀ ਬਿਸਤਰਾ ਨਾਲ ਲੈ ਕੇ ਆਵਾਂਗੇ, ਠੀਕ ਹੈ, ਤੇ ਆਪਣਾ ਰੋਟੀ ਟੁੱਕ ਅਸੀਂ ਨਾਲ ਲੈ ਕੇ ਆਵਾਂਗੇ। ਤੇ ਮੁੜ ਕੇ ਨਾ ਕਿਹੋ ਵੀ ਸਮਾਣੇ ਦੀਆਂ ਸੜਕਾਂ ਤੇ ਪ੍ਰਦਰਸ਼ਨ ਹੋਵੇ, ਰੋਸ ਪ੍ਰਦਰਸ਼ਨ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਬੜੇ ਪਿਆਰ ਨਾਲ, ਪਾਲਾ ਕਲਾਰਾਂ ਵਾਲਾ, ਸ਼ਿਵਮ, ਹੋਰ ਵੀ ਜਿਹੜੇ ਕੋਈ ਬਾਬੇ ਵੱਡੇ ਵੱਡੇ ਹੈਗੇ ਨੇ। ਸੋ ਜਿਹੜਾ ਇੱਕ ਲੁਧਿਆਣੇ ਦਾ ਬੰਟੀ ਬਾਬਾ ਹੈ, ਉਹਦਾ ਵੀ ਜਿਹੜਾ ਨਾਮ ਹੈਗਾ, ਉਹ ਵੀ ਸਿੱਖ ਵੀਰ ਆ ਨਾ ਜਿਹੜੇ ਗੁਰਸਿੱਖ, ਤੇ ਉਸ ਕੁਛ ਪਰਿਵਾਰਾਂ ਨੂੰ ਮਗਰ ਲਾਈ ਬੈਠਾ ਹੈ। ਘਰੇ ਪਿਓ ਨੂੰ ਪਿਓ ਨਹੀਂ ਕਹਿਣਾ ਤੇ ਇਹੋ ਜਿਹੇ ਲੁੱਚੇ ਪਖੰਡੀਆਂ ਨੂੰ ਪਿਓ ਦੇ ਦਰਜੇ ਦੇ ਕੇ ਉਹਨਾਂ ਦੇ ਕੇਕ ਕੱਟਣੇ। ਤੇ ਬਾਬੇ ਬੰਟੀ ਨੂੰ ਵੀ ਬੇਨਤੀ ਆ ਵੀ ਆਪਣੇ ਚ ਸੁਧਾਰ ਲਿਆ, ਇਹ ਨਾ ਹੋਵੇ ਵੀ ਅਸੀਂ ਆ ਜਾਈਏ ਮੁੜ ਕੇ ਤੂੰ ਦਸ਼ਮੇਸ਼ ਪਿਤਾ ਦੀਆਂ ਕਹਾਣੀਆਂ ਲੈ ਕੇ ਬਹਿ ਜਾਈਂ ਵੀ ਮੈਨੂੰ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਪਤਾ ਹੈ। ਤੇ ਇਹ ਜਿਹੜੇ ਸਾਡੇ ਸਵਾਲ ਹੁੰਦੇ ਆ, ਫਿਰ ਇਹਨਾਂ ਦਾ ਜਵਾਬ ਦੇਣਾ ਬੜਾ ਔਖਾ ਹੋ ਜਾਂਦਾ ਤੁਹਾਡੇ ਵਰਗਿਆਂ ਨੂੰ। ਸੋ ਪਾਲਾ ਕਲਾਰਾਂ ਵਾਲਾ, ਉਹਨੂੰ ਵੀ ਬੇਨਤੀ ਹੈ, ਸ਼ਿਵਮ ਨੂੰ ਵੀ, ਬੰਟੀ ਤੇ ਹੋਰ ਵੀ ਜਿਹੜੇ ਕਾਫੀ ਹੈਗੇ ਨੇ ਲਾਣਾ, ਜਿਹੜੇ ਦੁਕਾਨਦਾਰੀਆਂ ਚਲਾ ਕੇ ਬੈਠੇ ਆ, ਚੰਗੇ ਸਾਧੂਆਂ ਦੀ ਛਵੀ ਨੂੰ ਖਰਾਬ ਕਰ ਰਹੇ ਆ। ਪੰਦਰਾਂ ਵੀਹ ਪਰਸੈਂਟ ਬਹੁਤ ਵਧੀਆ ਇਮਾਨਦਾਰ ਸਾਧੂ ਵੀ ਹੈਗੇ ਜਿਹੜੇ ਰੱਬ ਦੀ ਭਗਤੀ ਕਰਕੇ ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਜਿਹੜੇ ਜੰਮਣ ਮਰਨ ਚ ਨਹੀਂ, ਉਹ ਲੋਕਾਂ ਦੇ ਜੀਆਂ ਦੇ ਭਲੇ ਹਿੱਤ ਸੰਸਾਰ ਤੇ ਆਉਂਦੇ ਨੇ। ਸੋ ਇਹੋ ਜਿਹੇ ਸਾਧੂਆਂ ਨੂੰ ਛੱਡ ਕੇ ਧਰਮ ਦੀ ਆੜ 'ਚ, ਭਾਵੇਂ ਸਿੱਖ ਧਰਮ 'ਚ ਪਖੰਡ ਹੁੰਦਾ, ਹਿੰਦੂ ਧਰਮ 'ਚ, ਮੁਸਲਮ ਧਰਮ 'ਚ, ਈਸਾਈ ਧਰਮ 'ਚ, ਉੱਥੇ ਅਸੀਂ ਲੜਾਂਗੇ, ਅੱਜ ਵੀ ਲੜਾਂਗੇ, ਕੱਲ੍ਹ ਵੀ ਲੜਾਂਗੇ, ਲੜਦੇ ਰਵਾਂਗੇ। ਤੇ ਤਿਆਰੀ ਰੱਖੋ ਬਾਬਾ ਪਾਲਾ ਜੀ, ਤਿਆਰੀ ਰੱਖੋ ਮੋਗੇ ਵਾਲਿਆ, ਤੇ ਤਿਆਰੀ ਰੱਖ ਬਾਬਾ।